Aam Aadmi Party ਦੀ ਸਰਕਾਰ ਰੰਗਲਾ ਪੰਜਾਬ ਦਾ ਸੁਪਨਾ ਦਿਖਾ ਕੇ ਬਣਾ ਕੀ ਦਿੱਤਾ ਕੰਗਲਾ ਪੰਜਾਬ। ਇਹ ਕੌਣ ਕਹਿ ਰਿਹਾ ਹੈ? ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਪੰਜਾਬ ਸਰਕਾਰ ਨੂੰ ਇਹਨਾਂ ਸ਼ਬਦਾਂ ਨਾਲ ਘੇਰਿਆ। ਇਹ ਕਹਿ ਦਿੱਤਾ ਕਿ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਨੇ ਕੰਗਲਾ ਪੰਜਾਬ ਬਣਾ ਕੇ ਰੱਖ ਦਿੱਤਾ ਹੈ। ਦਰਅਸਲ ਇੰਡੈਕਸ ਇੱਕ ਜਾਰੀ ਹੋਇਆ ਜਿਸ ਦੇ ਵਿੱਚ ਵਿੱਤੀ ਹਾਲਾਤ ਕਿਹੜੇ ਸੂਬੇ ਦੇ ਕਿੰਨੇ ਕੁ ਸਾਜ਼ਗਾਰ ਨੇ ਤੇ ਕਿੰਨੇ ਪਛੜ ਚੁੱਕੇ ਨੇ, ਉਸ ਦੇ ਬਾਰੇ ਇੱਕ ਰਿਪੋਰਟ ਆ ਜਿਹੜੀ ਨੀਤੀ ਆਯੋਗ ਦੀ ਸਾਂਝੀ ਕੀਤੀ ਗਈ, ਜਿਸ ਦੇ ਵਿੱਚ ਅਠਾਰਾਂ ਸੂਬਿਆਂ ਦੀ ਸੂਚੀ ਹੈ ਤੇ ਮੰਦਭਾਗੀ ਗੱਲ ਉਸ ਦੇ ਵਿੱਚ ਇਹ ਹੈ ਕਿ ਪੰਜਾਬ ਅਠਾਰ੍ਹਵੇਂ ਸਥਾਨ ਦੇ ਉੱਤੇ ਹੈ, ਸਭ ਤੋਂ ਅਖੀਰ ਦੇ ਵਿੱਚ। ਉਹਨਾਂ ਅਠਾਰਾਂ ਸੂਬਿਆਂ 'ਚ ਸਭ ਤੋਂ ਅਖੀਰਲਾ ਨੰਬਰ ਵਿੱਤੀ ਹਾਲਤ ਦੇ ਵਿੱਚ ਪੰਜਾਬ ਸੂਬੇ ਦਾ ਹੈ, ਜਿਹੜਾ ਕਿ ਕਦੇ ਇੱਕ ਨੰਬਰ ਸੂਬਾ ਹੋਇਆ ਕਰਦਾ ਸੀ ਔਰ ਬਾਕੀ ਸਾਰੇ ਮੁਲਕ ਦਾ ਨਹੀਂ ਦੁਨੀਆ ਦੇ ਵਿੱਚ ਜਿਹੜੀ ਪੰਜਾਬ ਦੇ ਨਾਮ ਦੀ ਤੂਤੀ ਬੋਲਦੀ ਸੀ, ਉਸ ਦਾ ਅੱਜ ਕੀ ਹਾਲ ਹੈ ਉਹ ਸਭ ਦੇ ਸਾਹਮਣੇ ਹੈ। ਇੰਡੈਕਸ ਦੀ ਸੂਚੀ ਕੀ ਕਹਿੰਦੀ ਹੈ, ਕਿਹੜਾ ਸੂਬਾ ਕਿੱਥੇ ਖੜਾ ਹੈ, ਇਹ ਵੀ ਦੱਸਾਂਗੇ। ਤੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਸਣੇ ਵਿਰੋਧੀਆਂ ਨੇ ਪੰਜਾਬ ਸਰਕਾਰ ਨੂੰ ਇਸੇ ਗੱਲ ਕਰਕੇ ਕਿਹੜੇ-ਕਿਹੜੇ ਸਵਾਲ ਕੀਤੇ ਨੇ, ਘੇਰ ਲਿਆ, ਇਹ ਵੀ ਗੱਲ ਕਰਾਂਗੇ। ਦਰਅਸਲ ਵਿੱਤੀ ਇੰਡੈਕਸ ਦੇ ਵਿੱਚ ਪੰਜਾਬ ਦੀ ਮਾਲੀ ਹਾਲਤ ਸਭ ਤੋਂ ਮਾੜੀ ਦੱਸੀ ਗਈ ਹੈ। ਨੀਤੀ ਆਯੋਗ ਦੀ ਰਿਪੋਰਟ 'ਚ ਪੰਜਾਬ ਦੀ ਦਰਜਾਬੰਦੀ 'ਚ ਅਖੀਰਲੇ ਸਥਾਨ ਤੇ ਰੱਖਿਆ ਗਿਆ। ਗੁਆਂਢੀ ਸੂਬਾ ਹਰਿਆਣਾ ਤੇ ਰਾਜਸਥਾਨ ਦੋਨੇ ਗੁਆਂਢੀ ਸੂਬੇ ਆ ਪੰਜਾਬ ਦੇ ਔਰ ਦੋਵਾਂ ਦੀ ਹਾਲਤ ਵਿੱਤੀ ਤੌਰ ਦੇ ਉੱਤੇ ਪੰਜਾਬ ਦੇ ਨਾਲੋਂ ਬਿਹਤਰ ਦੱਸੀ ਗਈ ਹੈ। ਦੇਸ਼ ਭਰ ਦੇ ਵਿੱਚ ਵਿੱਤੀ ਤੌਰ ਤੇ ਮਜ਼ਬੂਤ ਮੰਨੇ ਜਾਂਦੇ ਪੰਜਾਬ ਸੂਬੇ ਦੀ ਹਾਲਤ ਦਿਨੋ ਦਿਨ ਨਿਗਰਦੀ ਜਾ ਰਹੀ ਹੈ। ਨੀਤੀ ਆਯੋਗ ਵੱਲੋਂ ਜਾਰੀ ਕੌਮੀ ਵਿੱਤ ਸਿਹਤ ਇੰਡੈਕਸ ਵੀਹ ਸੌ ਬਾਈ ਤੇਈ ਫਿਸਕਲ health index ਦੀ ਰਿਪੋਰਟ ਤੋਂ ਇਹ ਖੁਲਾਸਾ ਹੋਇਆ ਹੈ। ਨੀਤੀ ਆਯੋਗ ਵੱਲੋਂ ਦੇਸ਼ ਦੇ ਅਠਾਰਾਂ ਰਾਜਾਂ ਬਾਰੇ ਜਾਰੀ ਰਿਪੋਰਟ ਵਿੱਚ ਪੰਜਾਬ ਦਸ ਦਸ਼ਮਲਵ ਸੱਤ ਅੰਕਾਂ ਦੇ ਨਾਲ ਇਸ ਸੂਚੀ ਵਿੱਚ ਸਭ ਤੋਂ ਅਖੀਰ ਵਿੱਚ ਦਰਜ ਕੀਤਾ ਗਿਆ ਹੈ। ਇਸ ਦਰਜਾਬੰਦੀ ਵਿੱਚ ਓਡੀਸ਼ਾ ਨੂੰ ਵਿੱਤੀ ਤੌਰ ਤੇ ਦੇਸ਼ ਵਿੱਚ ਸਭ ਤੋਂ ਮਜ਼ਬੂਤ ਮੰਨਿਆ ਗਿਆ, ਜੋ ਕਿ ਸਤਾਹਠ ਦਸ਼ਮਲਵ ਅੱਠ ਅੰਕਾਂ ਨਾਲ ਪਹਿਲੇ ਨੰਬਰ ਦੇ ਉੱਤੇ ਹੈ। ਇੱਥੇ ਹੀ ਨਹੀਂ, ਕੌਮੀ ਵਿੱਤ ਸਿਹਤ ਇੰਡੈਕਸ ਵਿੱਚ ਪੰਜਾਬ ਦੇ ਗੁਆਂਢੀ ਸੂਬੇ ਹਰਿਆਣਾ ਤੇ ਰਾਜਸਥਾਨ ਦੇ ਨਾਲੋਂ ਵੀ ਜਿਹੜੀ ਹਾਲਤ ਹੈ ਪੰਜਾਬ ਦੀ ਮਾੜੀ ਹੈ ਤੇ ਉਹਨਾਂ ਦੋਨਾਂ ਸੂਬਿਆਂ ਦੀ ਹਾਲਤ ਪੰਜਾਬ ਨਾਲੋਂ ਬਿਹਤਰ ਹੈ। ਹਰਿਆਣਾ ਸਤਾਈ ਦਸ਼ਮਲਵ ਚਾਰ ਅੰਕਾਂ ਨਾਲ ਚੌਦ੍ਹਵੇਂ ਸਥਾਨ ਤੇ ਤੇ ਰਾਜਸਥਾਨ ਅਠਾਈ ਦਸ਼ਮਲਵ ਛੇ ਅੰਕ ਨਾਲ ਹਾਸਲ ਕਰਕੇ ਬਾਰ੍ਹਵੇਂ ਸਥਾਨ ਦੇ ਉੱਤੇ ਟਿਕਿਆ। ਨੀਤੀ ਆਯੋਗ ਵੱਲੋਂ ਵਿੱਤੀ ਸਿਹਤ ਇੰਡੈਕਸ ਤਹਿਤ ਦੇਸ਼ ਦੇ ਅਰਥਚਾਰੇ ਵਿੱਚ ਅਹਿਮ ਯੋਗਦਾਨ ਪਾਉਣ ਵਾਲੇ ਸੂਬਿਆਂ ਦੀ ਵਿੱਤੀ ਹਾਲਤ ਦਾ ਸਰਵੇਖਣ ਕੀਤਾ ਜਾਂਦਾ ਹੈ। ਇਸ ਵਿੱਚ ਨੀਤੀ ਆਯੋਗ ਵੱਲੋਂ ਖਰਚ ਦਾ ਮਿਆਰ, ਜਿਹੜਾ ਕਿ ਮਾਲੀਆ ਜਟਾਇਆ ਜਾਂਦਾ ਹੈ, ਟੈਕਸ ਲਗਾਏ ਜਾਂਦੇ ਨੇ, ਕਿੰਨਾ ਇਕੱਠਾ ਕੀਤਾ ਜਾਂਦਾ ਹੈ, ਤੇ ਵਿੱਤੀ ਸਮਝਦਾਰੀ, ਕਰਜ਼ੇ ਨੂੰ ਹੱਦ ਵਿੱਚ ਰੱਖਣ ਵਰਗੀ ਯੋਜਨਾਬੱਧ ਪਹੁੰਚ ਵੱਲ ਧਿਆਨ ਕੇਂਦਰਿਤ ਕੀਤਾ ਜਾਂਦਾ ਹੈ। ਨੀਤੀ ਆਯੋਗ ਦੀ ਕੌਮੀ ਵਿੱਤ ਸਿਹਤ ਇੰਡੈਕਸ ਬਾਰੇ ਰਿਪੋਰਟ ਵਿੱਚ ਸਾਲ ਦੋ ਹਜ਼ਾਰ ਚੌਦਾਂ ਪੰਦਰਾਂ ਤੋਂ ਵੀਹ ਸੌ ਬਾਈ ਤੇਈ ਤੱਕ ਦੇ ਅੰਕੜਿਆਂ ਤੇ ਆਧਾਰਿਤ ਹੈ। ਹਾਲਾਂਕਿ ਇਸ ਦੇ ਵਿੱਚ ਇਹਨਾਂ ਸਾਲਾਂ ਦੇ ਵਿੱਚ ਤਿੰਨੇ ਸਰਕਾਰਾਂ ਕਵਰ ਹੋ ਜਾਂਦੀਆਂ ਨੇ। ਚੌਦਾਂ ਪੰਦਰਾਂ ਤੋਂ ਰਿਪੋਰਟ ਚੁੱਕੀ ਗਈ ਹੈ ਬਾਈ ਤੇਈ ਤੱਕ। ਇਸ ਦੇ ਵਿੱਚ ਕੁਝ ਜਿਹੜੇ ਸਾਲ ਨੇ ਉਹ ਸ਼੍ਰੋਮਣੀ ਅਕਾਲੀ ਦਲ ਭਾਜਪਾ ਗੱਠਜੋੜ ਦੀ ਸਰਕਾਰ ਦੇ ਨੇ, ਕੁਝ ਵਿੱਚੋਂ ਪੂਰੇ ਦਾ ਪੂਰਾ ਕਾਰਜਕਾਲ ਆ ਜਿਹੜਾ ਉਹ ਕਾਂਗਰਸ ਪਾਰਟੀ ਦਾ, ਔਰ ਫਿਰ ਅਗਲੇ ਜਿਹੜੇ ਢਾਈ ਤੋਂ ਤਿੰਨ ਸਾਲ ਦਾ ਜਿਹੜਾ ਕਾਰਜਕਾਲ ਹੈ, ਇਸ ਦੇ ਵਿੱਚ ਇਹ ਮੰਨ ਸਕਦੇ ਹਾਂ ਕਿ ਇੱਕ ਡੇਢ ਸਾਲ ਦਾ ਉਹ aam aadmi party ਦਾ। ਤਾਂ ਇਸ ਦੇ ਨਾਲ ਸਾਰੀਆਂ ਜਮਾਤਾਂ ਜਿਨ੍ਹਾਂ ਨੇ ਹੁਣ ਹੁਣ ਤੱਕ ਪੰਜਾਬ ਦੇ ਵਿੱਚ ਰੂਲ ਕੀਤਾ ਜਾਂ ਕਰ ਰਹੀਆਂ ਨੇ, ਉਹਨਾਂ ਸਾਰੀਆਂ ਜਮਾਤਾਂ ਕਿਤੇ ਨਾ ਕਿਤੇ ਇਸ ਕੰਮ ਦੇ ਲਈ ਜ਼ਿੰਮੇਵਾਰ ਨੇ ਕਿ ਪੰਜਾਬ ਸੂਬਾ ਇੰਨਾ ਪਿੱਛੇ ਖਿਸਕ ਗਿਆ। ਰਿਪੋਰਟ ਅਨੁਸਾਰ ਪੰਜਾਬ ਸਣੇ ਆਂਧਰਾ ਪ੍ਰਦੇਸ਼, ਪੱਛਮੀ ਬੰਗਾਲ ਤੇ ਕੇਰਲਾ ਦੀ ਵਿੱਤੀ ਹਾਲਤ ਪਿਛਲੇ ਨੌਂ ਸਾਲਾਂ ਤੋਂ ਲਗਾਤਾਰ ਨਿਘਰਦੀ ਜਾ ਰਹੀ ਹੈ। ਇਹਨਾਂ ਸੂਬਿਆਂ ਸਿਰ ਕਰਜ਼ਾ ਵੀ ਵੱਧ ਰਿਹਾ ਹੈ। ਇਸ ਸਮੇਂ ਪੰਜਾਬ ਦੇ ਸਿਰ ਵੀ ਕਰਜ਼ਾ ਜਿਹੜਾ ਸਾਢੇ ਤਿੰਨ ਲੱਖ ਕਰੋੜ ਰੁਪਏ ਤੋਂ ਵੀ ਟੱਪ ਗਿਆ। ਵਿੱਤੀ ਸਾਲ ਦੋ ਹਜ਼ਾਰ ਚੌਦਾਂ ਪੰਦਰਾਂ ਤੋਂ ਦੋ ਹਜ਼ਾਰ ਬਾਈ ਤੇਈ ਦੌਰਾਨ ਪੰਜਾਬ ਵਿੱਚ ਵੱਖੋ-ਵੱਖ ਪਾਰਟੀਆਂ ਨੇ ਰੂਲ ਕੀਤਾ, ਪਰ ਸਾਲ ਪੰਜਾਬ ਵਿੱਚ ਸਾਲ ਦੋ ਹਜ਼ਾਰ ਚੌਦਾਂ ਤੋਂ ਸਤਾਰਾਂ ਦੌਰਾਨ ਸ਼੍ਰੋਮਣੀ ਅਕਾਲੀ ਦਲ ਭਾਜਪਾ ਗੱਠਜੋੜ ਦੀ ਸਰਕਾਰ, ਉਸ ਤੋਂ ਬਾਅਦ ਸਤਾਰਾਂ ਤੋਂ ਬਾਈ ਤੱਕ ਕਾਂਗਰਸ ਦੀ ਸਰਕਾਰ ਤੇ ਜਦ ਕਿ ਸਾਲ ਦੋ ਹਜ਼ਾਰ ਬਾਈ ਤੋਂ aam aadmi party ਸੱਤਾ ਦੇ ਉੱਤੇ ਕਾਬਜ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਸੱਤਾ ਧਿਰ aam aadmi party ਦਾ ਕੀ ਕਹਿਣਾ ਹੈ ਤੇ ਸ਼੍ਰੋਮਣੀ ਅਕਾਲੀ ਦਲ ਨੇ ਜਿਹੜੇ ਸਵਾਲ ਚੁੱਕੇ ਨੇ, ਉਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਕਹਿਣਾ ਹੈ ਕਿ ਮਾਨ ਨੇ ਪੰਜਾਬ ਨੂੰ ਕੰਗਲਾ ਪੰਜਾਬ ਬਣਾਇਆ ਹੈ। ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਵਿੱਚੋਂ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਤੇ ਡਾਕਟਰ ਦਲਜੀਤ ਸਿੰਘ ਚੀਮਾ ਨੇ ਕਿਹਾ ਕਿ ਨੀਤੀ ਆਯੋਗ ਦੀ ਰਿਪੋਰਟ ਨੇ ਪੰਜਾਬ ਸਰਕਾਰ ਦੀ ਮਾੜੀ ਕਾਰਗੁਜ਼ਾਰੀ ਨੂੰ ਬੇਨਕਾਬ ਕਰ ਦਿੱਤਾ ਹੈ। ਉਹਨਾਂ ਕਿਹਾ ਕਿ ਮੁੱਖ ਮੰਤਰੀ ਨੇ ਸੂਬੇ ਨੂੰ ਰੰਗਲਾ ਪੰਜਾਬ ਬਣਾਉਣਾ ਦਾ ਵਾਅਦਾ ਕੀਤਾ ਸੀ, ਪਰ ਇਸ ਨੂੰ ਕੰਗਲਾ ਪੰਜਾਬ ਬਣਾ ਦਿੱਤਾ ਹੈ। ਉਹਨਾਂ ਦੀ ਉਹਨਾਂ ਮੰਗ ਕੀਤੀ ਹੈ ਕਿ ਮੁੱਖ ਮੰਤਰੀ bhagwant mann ਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਇਸ ਮਾੜੀ ਕਾਰਗੁਜ਼ਾਰੀ ਦੇ ਬੇਨਕਾਬ ਹੋਣ ਮਗਰੋਂ ਅਹੁਦਿਆਂ ਤੋਂ ਅਸਤੀਫਾ ਦੇਣ ਤਾਂ ਚੰਗੀ ਗੱਲ ਹੈ। ਇਸ ਮਾਮਲੇ ਦੇ ਵਿੱਚ ਲੋਕ ਸਭਾ ਮੈਂਬਰ aam aadmi party ਦੇ ਮਲਵਿੰਦਰ ਸਿੰਘ ਕੰਗ ਉਹ ਕੀ ਕਹਿੰਦੇ ਨੇ? aam aadmi party ਦੇ ਸੀਨੀਅਰ ਆਗੂ ਤੇ ਸੰਸਦ ਮੈਂਬਰ ਮਲਵਿੰਦਰ ਸਿੰਘ ਕੰਗ ਨੇ ਕਿਹਾ ਕਿ ਇਹ ਰਿਪੋਰਟ ਦੋ ਹਜ਼ਾਰ ਚੌਦਾਂ ਤੋਂ ਪੰਦਰਾਂ ਤੋਂ ਵੀਹ ਸੌ ਬਾਈ ਤੇਈ ਤੱਕ ਦੇ ਅੰਕੜਿਆਂ ਦਾ ਮੁਲਾਂਕਣ ਕਰਦੀ ਹੈ। ਰਿਪੋਰਟ ਸਾਲ ਦਾ ਦੋ ਹਜ਼ਾਰ ਚੌਦਾਂ ਤੋਂ ਸਤਾਰਾਂ ਤੱਕ ਸ਼੍ਰੋਮਣੀ ਅਕਾਲੀ ਦਲ ਤੇ ਸਤਾਰਾਂ ਤੋਂ ਬਾਈ ਤੱਕ ਕਾਂਗਰਸ ਦੇ ਮਾੜੇ ਪ੍ਰਦਰਸ਼ਨ ਨੂੰ ਉਜਾਗਰ ਕਰਦੀ ਹੈ। ਉਹਨਾਂ ਕਿਹਾ ਕਿ ਸਾਲ ਵੀਹ ਸੌ ਬਾਈ ਤੋਂ ਸੂਬੇ ਦੀ ਆਪ ਸਰਕਾਰ ਪਿਛਲੀਆਂ ਸਰਕਾਰਾਂ ਤੋਂ ਵਿਰਾਸਤ ਵਿੱਚ ਮਿਲੇ ਕਰਜ਼ਿਆਂ ਨੂੰ ਉਤਾਰਨ ਵਿੱਚ ਲੱਗੀ ਹੋਈ ਹੈ। ਉਹਨਾਂ ਕਿਹਾ ਕਿ ਪੰਜਾਬ ਵਿੱਚ ਆਪ ਸਰਕਾਰ ਦੌਰਾਨ ਸੂਬੇ ਦੇ ਮਾਲੀਏ ਵਿੱਚ ਕਾਫੀ ਵੱਡਾ ਵਾਧਾ ਹੋਇਆ ਹੈ। ਹੁਣ ਇਹਨਾਂ ਬਿਆਨਾਂ ਤੋਂ ਪੰਜਾਬ ਦੇ ਲੋਕ ਭਲੀ ਭਾਂਤ ਜਾਣਦੇ ਨੇ ਕਿ ਜਿਸ ਨੇ ਘੇਰਿਆ, ਸਵਾਲ ਚੁੱਕੇ ਕਾਰਗੁਜ਼ਾਰੀ ਤੇ ਮੌਜੂਦਾ ਧਿਰ ਤੇ, ਉਹ ਕਿੰਨੇ ਕੁ ਜਾਇਜ਼ ਨੇ, ਔਰ ਜਿਹੜੀ ਸੱਤਾ ਧਿਰ ਹੁਣ ਕਾਬਜ ਹੈ, ਜਿਨ੍ਹਾਂ ਨੇ ਸਾਰੀਆਂ ਗੱਲਾਂ ਨੂੰ ਪਾਸੇ ਕਰਨਾ ਸੀ, ਪੰਜਾਬ ਨੂੰ ਬਿਹਤਰ ਕਰਨਾ ਸੀ, ਉਹ ਪਿਛਲਿਆਂ ਦੇ ਉੱਤੇ ਜ਼ਿੰਮੇਵਾਰੀਆਂ ਸੁੱਟ ਰਹੇ ਨੇ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਜਿਹੜੀ ਰਿਪੋਰਟ ਤਿਆਰ ਕੀਤੀ ਗਈ ਹੈ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਤੇਈ ਤੱਕ ਦੀ ਹੈ। ਇਹਨਾਂ ਸਮੇਂ ਦੇ ਦੌਰਾਨ ਤਿੰਨੇ ਧਿਰਾਂ ਨੇ ਜਿਹੜੀਆਂ ਤਿੰਨੇ ਕਿ ਇੱਥੋਂ ਤੱਕ ਕਿ ਭਾਜਪਾ ਵੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਰਹੀ ਸਰਕਾਰ ਦੇ ਵਿੱਚ, ਉਹ ਵੀ ਜ਼ਿੰਮੇਵਾਰ ਮੰਨੀ ਜਾ ਸਕਦੀ ਹੈ। ਪਰ ਪੰਜਾਬੀ ਜਿਹੜੇ ਨੇ ਉਹ ਸਾਰੀਆਂ ਧਿਰਾਂ ਨੂੰ ਹੀ ਵੱਲ ਜਿਹੜੀ ਇੱਕ ਉਮੀਦ ਦੇ ਨਾਲ, ਆਸ ਦੇ ਨਾਲ ਵੇਖਦੇ ਸੀ, ਇਸੇ ਕਰਕੇ ਵਾਰੋ-ਵਾਰੀ ਮੌਕਾ ਦਿੰਦੇ ਰਹੇ। ਪਰ ਅੱਜ ਸੱਤਾ ਧਿਰ ਜੇਕਰ ਇਸ ਗੱਲ ਦਾ ਸਵਾਲ ਕਰਦੀ ਹੈ ਕਿ ਪੁਰਾਣਿਆਂ ਦੇ ਦਿੱਤੇ ਵਿਰਾਸਤੀ ਕਰਜ਼ੇ ਨੂੰ ਉਤਾਰਨ ਦੇ ਵਿੱਚ ਹੀ ਅਸੀਂ ਲੱਗੇ ਹੋਏ ਹਾਂ, ਤਾਂ ਫਿਰ ਤੁਹਾਡਾ ਆਉਣ ਦਾ, ਸੱਤਾ ਦੇ ਵਿੱਚ ਤਬਦੀਲੀ ਹੋਣ ਦਾ, ਬਦਲਾਅ ਕਰਨ ਦਾ ਜਾਂ ਜਨਤਾ ਵੱਲੋਂ ਮੌਕਾ ਦੇਣ ਦਾ ਕੀ ਫਾਇਦਾ ਹੋਇਆ, ਲਾਭ ਹੋਇਆ? ਇਸ ਦਾ ਜਵਾਬ ਵੀ ਸੱਤਾ ਧਿਰ ਨੂੰ ਜ਼ਰੂਰ ਦੇਣਾ ਚਾਹੀਦਾ ਹੈ।
ਸੱਤਾ ਧਿਰ ਪਿਛਲਿਆਂ ਦੇ ਉੱਤੇ ਜ਼ਿੰਮੇਵਾਰੀ ਸੁੱਟ ਰਹੀ ਹੈ ਤੇ ਜਿਹੜੀਆਂ ਪੁਰਾਣੀਆਂ ਪਾਰਟੀਆਂ ਨੇ ਰੂਲ ਕੀਤਾ ਉਹ ਕਹਿ ਰਹੀਆਂ ਨੇ ਕਿ ਮੌਜੂਦਾ ਸਰਕਾਰ ਦੀ ਕਾਰਗੁਜ਼ਾਰੀ ਬਹੁਤ ਮਾੜੀ ਹੈ, ਜਿਨ੍ਹਾਂ ਨੇ ਰੰਗਲਾ ਪੰਜਾਬ ਬਣਾਉਂਦਿਆਂ ਬਣਾਉਂਦਿਆਂ, ਉਸ ਦਾ ਵਾਅਦਾ ਕਰਦਿਆਂ ਕਰਦਿਆਂ ਕੰਗਲਾ ਪੰਜਾਬ ਬਣਾ ਕੇ ਰੱਖ ਦਿੱਤਾ ਹੈ। ਹੁਣ ਪੰਜਾਬ ਦੇ ਲੋਕ ਭਲੀ ਭਾਂਤ ਜਾਣਦੇ ਨੇ। ਤੁਹਾਨੂੰ ਇਸ ਰਿਪੋਰਟ ਦੇ ਜ਼ਰੀਏ ਜ਼ਿੰਮੇਵਾਰ ਕੌਣ ਲੱਗਦਾ ਹੈ? ਤੁਸੀਂ ਕਿਸ ਨੂੰ ਜ਼ਿੰਮੇਵਾਰ ਮੰਨਦੇ ਹੋ? ਸਿਆਸੀ ਪਾਰਟੀਆਂ, ਜਮਾਤਾਂ ਦੇ ਜਿਹੜੇ ਆਗੂ ਨੇ, ਉਹ ਤਾਂ ਇੱਕ ਦੂਜੇ ਦੇ ਉੱਤੇ ਜਿਹੜੇ ਆ ਮਿਹਣੋ ਮਿਹਣੀ ਹੋ ਜਾਂਦੇ ਨੇ ਕੋਈ ਵੀ ਮਸਲਾ ਖੜਾ ਹੁੰਦਾ ਪੰਜਾਬ ਦੇ ਸੰਦਰਭ ਵਿੱਚ, ਪ੍ਰਸੰਗ ਵਿੱਚ, ਪਰ ਜਦੋਂ ਗੱਲ ਆਉਂਦੀ ਹੈ ਇਸ ਨੂੰ ਬਿਹਤਰ ਕਰਨ ਦੀ ਤਾਂ ਸਾਰੀਆਂ ਸਿਆਸੀ ਪਾਰਟੀਆਂ ਕਿਤੇ ਨਾ ਕਿਤੇ ਇਸ ਮਾਮਲੇ ਦੇ ਵਿੱਚ ਜ਼ਿੰਮੇਵਾਰ ਨਜ਼ਰ ਆਉਂਦੀਆਂ ਨੇ। ਪਰ ਤੁਹਾਡਾ ਕੀ ਮੰਨਣਾ ਹੈ? ਪੰਜਾਬ ਦੇ ਲੋਕ ਬਿਹਤਰ ਜਾਣਦੇ ਨੇ ਕਿ ਉਹਨਾਂ ਨੇ ਜਿਨ੍ਹਾਂ ਜਿਨ੍ਹਾਂ ਨੂੰ ਮੌਕਾ ਦਿੱਤਾ, ਕਿਸ ਨੇ ਘੱਟ ਤੇ ਕਿਸ ਨੇ ਵੱਧ ਕੰਗਾਲ ਕੀਤਾ ਪੰਜਾਬ ਨੂੰ। ਇਸ ਦੇ ਬਾਰੇ ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।